18/12/2025 ਨੂੰ ਅੱਡਾ ਕਲੋਆ ਦੇ ਉੱਤੇ ਮਰਡਰ ਹੋਇਆ ਸੀ ਬਲਜੀਤ ਸਿੰਘ ਬਿੱਲੇ ਦਾ, ਜਿਹੜਾ ਕਿ ਕੰਧਾਲਾ ਸ਼ੇਖਾਂ ਤੋਂ ਸੀਗਾ। ਉਹਦੀ FIR ਦਰਜ ਹੋਈ ਸੀ 286/25, ਜਿਹਦੇ ਵਿੱਚ ਅਸੀਂ ਆਲਰੇਡੀ ਇੱਕ ਬੰਦਾ ਪਹਿਲਾਂ ਰਾਉਂਡ ਅਪ ਕੀਤਾ ਹੋਇਆ ਸੀਗਾ, ਉਹਦੀ ਗ੍ਰਿਫਤਾਰੀ ਪੈ ਗਈ ਆ। ਮਨਿੰਦਰ ਸਿੰਘ ਏਲੀਅਸ ਲਖਵਿੰਦਰ ਸਿੰਘ ਖਡਿਆਲਾ ਸੈਣੀਆਂ ਤੋਂ, ਉਹ ਆਲਰੇਡੀ ਅਸੀਂ ਪਹਿਲਾਂ ਉਹਦੀ ਗ੍ਰਿਫਤਾਰੀ ਪੈ ਗਈ, ਅਰੈਸਟ ਕੀਤਾ। ਉਹਦੇ ਵਿੱਚ ਮਰਡਰ ਦੇ ਨਾਲ ਜਿਹੜਾ ਇੱਕ ਬੰਦਾ ਹੋਰ ਰਿਲੇਟਡ ਸੀਗਾ, ਧਰਮਿੰਦਰ ਸਿੰਘ, ਪਿੱਛੇ ਸਾਡੇ ਹੈਗਾ, ਇਹ ਵੀ ਖਡਿਆਲਾ ਸੈਣੀਆਂ ਤੋਂ ਆ। ਇਹਦੇ ਤੇ ਆਲਰੇਡੀ ਪਹਿਲਾਂ ਤਿੰਨ ਮੁਕੱਦਮੇ ਦਰਜ ਆ। ਸਾਨੂੰ ਉਸ ਵੇਲੇ ਬੜੀ ਵੱਡੀ ਸਫਲਤਾ ਮਿਲੀ ਜਦੋਂ ਗੁਰਿੰਦਰਜੀਤ ਸਿੰਘ ਨਾਗਰਾ, SHO Tanda, ਇਹਨਾਂ ਦੇ ਨਾਲ ਇਹਨਾਂ ਦੀ ਟੀਮ ਨੂੰ ਜਦੋਂ ਇਹ ਬੰਦਾ ਸਾਨੂੰ ਮਿਲਿਆ ਔਰ ਇਹਦੇ ਫਿਰ ਅਸੀਂ ਮਜ਼ੀਦ ਪੁੱਛਗਿੱਛ ਕੀਤੀ, ਜਿਹੜੇ ਤੇ ਆਲਰੇਡੀ ਪਹਿਲਾਂ ਤਿੰਨ ਮੁਕੱਦਮੇ ਦਰਜ ਆ। ਭੈੜੇ ਪੁਰਸ਼ਾਂ ਦੇ ਸਬੰਧ ਦੇ ਵਿੱਚ ਜਦੋਂ ਗੁਰਿੰਦਰਜੀਤ ਸਿੰਘ ਨਾਗਰਾ ਹੋਣਾਂ ਨੇ, ਇਹਨਾਂ ਨੇ ਨਾਕਾ ਲਾਇਆ ਸੀਗਾ ਤੇ ਇਹ ਬੰਦੇ ਨਾਲ ਜਿਹੜਾ ਇਹਦੀ ਸਾਡੀ ਗ੍ਰਿਫਤਾਰੀ ਅਸੀਂ ਸਾਡੀ ਪੁਲਿਸ ਪਾਰਟੀ ਨੇ ਕੀਤੀ ਆ। ਔਰ ਇਹ ਧਰਮਿੰਦਰ ਸਿੰਘ ਦਾ ਨਾਂ ਆ। ਇਹ ਉਹ ਬੰਦਾ ਆ ਜਿਹੜਾ ਮੋਟਰਸਾਈਕਲ ਤੇ ਨਾਲ ਮਨਿੰਦਰ ਸਿੰਘ ਏਲੀਅਸ ਲਖਵਿੰਦਰ ਸਿੰਘ ਦੇ ਨਾਲ ਰੈਕੀ ਕਰਨ ਵੀ ਆਇਆ ਔਰ ਇਹਦੇ ਨਾਲ ਇਹ ਮੋਟਰਸਾਈਕਲ ਚਲਾਉਂਦਾ ਸੀਗਾ ਔਰ ਉਹ ਦੂਸਰਾ ਬੰਦਾ ਨਾਲ ਇਹ ਜਿਹੜਾ ਮੇਨ ਬੰਦਾ ਸੀਗਾ ਪਹਿਲਾਂ, ਜਿਹੜਾ ਮਨਿੰਦਰ ਏਲੀਅਸ ਲਖਵਿੰਦਰ, ਉਹ ਮੇਨ ਬੰਦਾ ਸੀਗਾ, ਨਾਲ ਇਹ ਬੰਦਾ ਨਾਲ ਉਹਦਾ ਸਹਿਪਾਠੀ ਸੀਗਾ। ਇਹਦੀ ਅਸੀਂ ਅੱਜ ਗ੍ਰਿਫਤਾਰੀ ਪਾਈ ਆ ਔਰ ਗ੍ਰਿਫਤਾਰੀ ਪਾ ਕੇ ਇਹਦੀ ਅੱਗੇ ਫਰਦਰ ਅੱਗੇ ਪੁੱਛਗਿੱਛ ਚੱਲ ਰਹੀ ਹੈ। ਜੋ ਵੀ ਹਾਲਾਤ ਸਾਹਮਣੇ ਆਉਣਗੇ, ਤੁਹਾਡੇ ਸਾਹਮਣੇ ਕੀਤੇ ਜਾਣਗੇ। ਸਾਡੇ SSP ਸਾਹਿਬ ਸ੍ਰੀ ਸੰਦੀਪ ਮਲਕ ਜੀ, SPD ਸਾਹਿਬ ਪਰਮਿੰਦਰ ਸਿੰਘ ਹੀਰ ਤੇ ਸਾਡੇ ਹੋਰ ਬਾਲਾਤਰ ਅਫਸਰਾਂ ਦੇ ਹੁਕਮਾਂ ਮੁਤਾਬਕ ਅਸੀਂ ਭੈੜੇ ਪੁਰਸ਼ਾਂ ਦੇ ਸਬੰਧ ਦੇ ਵਿੱਚ ਅਸੀਂ ਜਿਹੜੇ ਕਾਰਵਾਈਆਂ ਕਰ ਰਹੇ ਹਾਂ। ਇਹ ਸਾਡਾ ਬਲਾਈਂਡ ਮਰਡਰ ਸੀਗਾ, ਜਿਹਦਾ ਕਿ ਬੜੀ ਰੌਲਾ ਪਿਆ ਸੀਗਾ। ਨੈਚੁਰਲੀ ਜਿਹੜਾ ਹੈਗਾ ਆ, ਮਰਡਰ ਹੋਇਆ ਤੇ ਰੌਲਾ ਤੇ ਪਊਗਾ ਹੀ, ਔਰ ਇਹ ਬਲਾਈਂਡ ਮਰਡਰ ਸੀਗਾ। ਔਰ ਸਾਡੀ ਪੁਲਿਸ ਪਾਰਟੀ ਨੇ ਬੜਾ ਐਕਟਿਵਨੈਸ ਨਾਲ ਕੰਮ ਕਰਕੇ ਇਸ ਮਰਡਰ ਨੂੰ ਅਸੀਂ ਜਿਹੜਾ 18 ਘੰਟੇ ਦੇ ਵਿੱਚ ਅਸੀਂ ਟਰੇਸ ਕਰਕੇ ਔਰ ਅਸੀਂ ਜਿਹੜਾ ਮੁਲਜ਼ਮਾਂ ਨੂੰ ਅਸੀਂ ਸਲਾਖਾਂ ਪਿੱਛੇ ਪਹੁੰਚਾਇਆ।
ਕੀ ਕਾਰਨ ਸੀ ਜਿਹੜੇ ਕਤਲ ਦੇ ਕਾਰਨਾਂ ਦਾ ਕੀ?
ਕਤਲ ਦੇ ਕਾਰਨ ਜਿਹੜੇ ਕੁਛ ਇਹਨਾਂ ਦਾ ਹੈਗਾ ਆ, ਆਪਸੀ ਇਹਨਾਂ ਦੀ ਰੰਜਿਸ਼ਬਾਜੀ ਵੀ ਹੈਗੀ ਆ। ਜਿਹੜਾ ਅੱਗੇ ਹੁਣ ਜਿਹੜਾ ਜਿੱਦਾਂ ਜਿੱਦਾਂ ਬੰਦੇ ਆ ਰਹੇ ਆ, ਉਦਾਂ ਦੀ ਪੁੱਛਗਿੱਛ, ਮਜ਼ੀਦ ਪੁੱਛਗਿੱਛ ਹੋ ਰਹੀ ਆ। ਕੁਛ ਜਿਹੜੇ ਤੱਥ ਜਿਹੜੇ ਆ, ਉਹ ਲਖਵਿੰਦਰ ਤੋਂ, ਮਨਿੰਦਰ ਤੋਂ ਸਾਹਮਣੇ ਆਏ ਆ, ਕੁਛ ਤੱਥ ਇਹ ਤੋਂ ਸਾਹਮਣੇ ਆ ਰਹੇ ਆ। ਇਹਦਾ ਰਿਮਾਂਡ ਲਿਆ ਆ। ਕੱਲ ਅਸੀਂ ਬਿਜ਼ੀ ਹੋਣ ਕਰਕੇ ਸਾਡਾ ਪੁੱਛਗਿੱਛ ਪ੍ਰੋਪਰਲੀ ਨਹੀਂ ਹੋਈ ਸਕੀ। ਹੁਣ ਅਸੀਂ ਇਹਦੀ ਪ੍ਰੋਪਰ ਪੁੱਛਗਿੱਛ ਕਰਕੇ ਇਹਦਾ ਅਗਲੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਜਿਹੜੀ ਇਹਨਾਂ ਦੇ ਪੈਸਿਆਂ ਦਾ ਲੈਣ ਦੇਣ ਸੀ, ਉਹ ਕਾਹਦੇ ਪੈਸੇ ਸੀ ਉਹ?
ਪੈਸਿਆਂ ਦਾ ਲੈਣ ਦੇਣ ਵਾਲੀ ਜਿਹੜੀ ਗੱਲ ਆ, ਉਹ ਕੋਈ ਐਡਾ ਸਾਡੇ ਇਹ ਆਪਸੀ ਇਹਨਾਂ ਦਾ ਉਹ ਹੋਊਗਾ ਕੋਈ ਲੈਣ ਦੇਣ, ਸਾਡੇ ਉਹ ਉਸ ਮਸਲੇ ਤੇ ਗੱਲਾਂ ਨਹੀਂ ਹੋਇਆ, ਕੋਈ ਇਹੋ ਜਿਹੀ ਸਾਹਮਣੇ ਨਹੀਂ ਆਈ ਹੈਗੀ।
ਐਵੇਂ ਅਸੀਂ ਕਹਿ ਦਈਏ ਵੀ ਹਾਂ ਵੀ ਉਹ ਉਹਦੇ ਅਕਾਊਂਟ 'ਚ ਐ ਨੂੰ ਚੱਲ ਗਏ, ਇੱਧਰ ਨੂੰ ਚੱਲ ਗਏ। ਇਹਨਾਂ ਦੀਆਂ ਇਹ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਆ ਨਾ, ਇਹਨਾਂ ਦਾ ਇਹ ਹਵਾਈ ਗੱਲਾਂ ਬਹੁਤ ਕਰਦੇ ਆ ਤੇ ਜਦੋਂ ਗੱਲ ਅੱਗੇ ਚੱਲਦੀ ਆ ਫਿਰ ਵਿੱਚੋਂ ਨਿਕਲਦਾ ਕੱਖ ਨਹੀਂਗਾ। ਤੇ ਇਸ ਕਰਕੇ ਜਿਹੜਾ ਹੈਗਾ ਕੋਈ ਪੈਸਿਆਂ ਦਾ ਲੈਣ ਦੇਣ ਵਾਲਾ ਕੋਈ ਸਾਡੇ ਸਾਹਮਣੇ ਨਹੀਂ ਆਇਆ। ਆਪਸੀ ਇਹਨਾਂ ਦੀ ਰੰਜਿਸ਼ਬਾਜੀ ਹੈਗੀ ਸੀ, ਉਹਦੇ ਕਰਕੇ ਇਹਨਾਂ ਨੇ ਜਿਹੜਾ 18/12 ਨੂੰ ਅੱਡੇ ਕਲੋਏ ਦੇ ਉੱਤੇ ਇਹਨਾਂ ਨੇ ਜਿਹੜਾ ਬਲਜੀਤ ਸਿੰਘ ਬਿੱਲਾ ਉਹਦਾ ਮਰਡਰ ਕਰਤਾ ਸੀ। Thank you.